ਪੰਜਾਬ ਸਰਕਾਰ ਦੇ ਵੱਲੋਂ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ, ਦਿੱਤੀਆਂ ਗਈਆਂ ਨੇ ਕਿ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ। ਤੇ ਦੱਸ ਦਈਏ, ਤਾਜ਼ਾ ਮਾਮਲਾ 27-28 ਤਰੀਕ ਦਾ ਸਾਹਮਣੇ ਆਇਆ। 27-28 ਤਰੀਕ ਦੀ ਦਰਮਿਆਨੀ ਰਾਤ ਨੂੰ ਜਿਹੜਾ ਹੈ ਤਾਰਾਗੜ੍ਹ ਅਤੇ ਜੇਈ ਕਮ ਮਾਈਨਿੰਗ ਇੰਸਪੈਕਟਰ ਉਪਮੰਡਲ ਅਫਸਰ ਕਠੂਆ ਮਲਕਪੁਰ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਅਤੇ ਮਾਈਨਿੰਗ ਵਿਭਾਗ ਦੀ ਇੱਕ ਸਾਂਝੀ ਟੀਮ ਵੱਲੋਂ ਸਪੈਸ਼ਲ ਆਪਰੇਸ਼ਨ ਦੌਰਾਨ ਗੈਰ ਕਾਨੂੰਨੀ ਮਾਈਨਿੰਗ ਕਰਨ ਅਤੇ ਬਿਨਾਂ ਦਸਤਾਵੇਜ਼ਾਂ ਤੋਂ ਮਾਈਨਿੰਗ ਮਟੀਰੀਅਲ ਦੀ ਢੋਅ ਢੁਆਈ ਕਰਨ ਵਾਲੇ ਮਾਈਨਿੰਗ ਦੇ ਜਿਹੜੇ ਮਾਈਨਿੰਗ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ। ਤੇ ਦੱਸ ਦਈਏ, ਕਥਲੌਰ ਪੁਲ ਵਿਖੇ ਕਰੀਬ 1:30 ਵਜੇ ਜਿਹੜਾ ਹੈ ਟਿੱਪਰ ਜਿਹੜਾ ਹੈ ਉਸ ਨੂੰ ਦੇਖਿਆ ਗਿਆ, ਉਸ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਗਈ। ਤੇ ਦੱਸ ਦਈਏ, 900 ਸਕੁਏਅਰ ਫੁੱਟ ਰੇਤਾ ਲੋਡ ਜਿਹੜਾ ਹੈ ਇਸ ਟਿੱਪਰ ਦੇ ਵਿੱਚ ਸੀ ਤੇ ਚੈੱਕ ਕਰਨ ਤੋਂ ਬਾਅਦ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਕਤ ਟਿੱਪਰ ਦਾ ਡਰਾਈਵਰ ਲੋਡ ਰੇਤਾ ਸੰਬੰਧੀ ਕੋਈ ਬਿੱਲ ਜਾਂ ਕਾਗਜ਼ ਜਿਹੜਾ ਹੈ ਉਹ ਪੇਸ਼ ਨਹੀਂ ਕਰ ਸਕਿਆ ਤੇ ਹਨੇਰੇ ਦਾ ਫਾਇਦਾ ਉਠਾ ਕੇ ਟਿੱਪਰ ਵਿੱਚ ਲੋਡ ਰੇਤੇ ਨੂੰ ਸੜਕ ਦੇ ਅਨਲੋਡ ਕਰਕੇ ਜਿਹੜਾ ਹੈ ਟਿੱਪਰ ਸਮੇਤ ਭੱਜ ਗਿਆ, ਜਿਸ ਤੋਂ ਸਾਬਤ ਹੁੰਦਾ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਕਰਕੇ ਉਕਤ ਟਿੱਪਰ ਵਿੱਚ ਰੇਤਾ ਲੋਡ ਕਰਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਜ਼ ਮਿਨਰਲ ਦੀ ਢੋਅ ਢੁਆਈ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ, ਜਿਸ ਨਾਲ ਪੰਜਾਬ ਸਰਕਾਰ ਦੇ ਮਾਲੀਏ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਤੇ ਦੱਸ ਦਈਏ, ਜਿਸ ਤੇ ਉਕਤ ਟਿੱਪਰ ਤੇ ਡਰਾਈਵਰ ਦੇ ਖਿਲਾਫ ਮੁਕੱਦਮਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ ਤੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਹੋਰ ਦੋਸ਼ੀਆਂ ਨੂੰ ਵੀ ਕਾਨੂੰਨ ਦੇ ਦਾਇਰੇ ਵਿੱਚ ਲਿਆਂਦਾ ਜਾਵੇਗਾ। ਇਸ ਬਾਬਤ ਦਲਜਿੰਦਰ ਸਿੰਘ ਢਿੱਲੋਂ, ਜੋ ਕਿ ਐਸਐਸਪੀ ਨੇ ਪਠਾਨਕੋਟ, ਉਹਨਾਂ ਦੇ ਵੱਲੋਂ ਜਿਹੜੀ ਹੈ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿਸ ਤਰ੍ਹਾਂ ਦੇ ਨਾਲ ਇਹ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਜਿਹੜੀ ਹੈ ਚੌਕਸੀ ਵਰਤੇਗੀ ਤੇ ਕਿਸ ਤਰ੍ਹਾਂ ਦੇ ਨਾਲ ਇਸ ਦੀ ਕਾਰਵਾਈ ਕੀਤੀ ਜਾਵੇਗੀ। ਇਹ ਤਮਾਮ ਜਾਣਕਾਰੀ ਜਿਹੜੀ ਹੈ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਸਾਂਝੀ ਕੀਤੀ ਹੈ। ਆਓ ਸੁਣ ਲੈਂਦੇ ਹਾਂ।
27-28 ਦੀ ਰਾਤ ਨੂੰ ਪਠਾਨਕੋਟ ਪੁਲਿਸ ਤੇ ਮਾਈਨਿੰਗ ਵਿਭਾਗ ਦੀ ਜਿਹੜੀ ਹੈਗੀ ਹੈ ਇੱਕ ਸਾਂਝੀ ਕਾਰਵਾਈ ਕੀਤੀ ਗਈ ਆ। ਇਹ ਸਾਂਝੀ ਕਾਰਵਾਈ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਕੀਤੀ ਗਈ ਸੀ, ਜਿਹਦੇ ਵਿੱਚ ਸਾਨੂੰ ਕਾਫੀ ਵੱਡੀ ਸਫਲਤਾ ਮਿਲੀ ਆ ਔਰ ਇੱਕ ਅਲੱਗ ਕਿਸਮ ਦਾ ਜਿਹੜਾ ਹੈਗਾ ਸਕੈਮ ਆ, ਉਹ ਅਨਅਰਥ ਹੋਇਆ। ਉਸ ਰਾਤ ਨੂੰ ਜਿਹੜੀ ਪੁਲਿਸ ਆ, ਪਠਾਨਕੋਟ ਪੁਲਿਸ ਆ, ਇਹਨੇ ਕਥਲੌਰ ਬ੍ਰਿਜ ਦੇ ਉੱਤੇ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਿਹੜੇ J&K side ਤੋਂ ਜਿਹੜੇ ਹੈਗੇ ਆ ਉਹ ਟਰੱਕ ਜਿਹੜੇ ਆ ਲੋਡਡ ਵਿਦ ਪ੍ਰੋਸੈਸ ਜਿਹੜਾ ਮਟੀਰੀਅਲ ਆ, ਜਿਹਦੇ ਵਿੱਚ ਰੇਤਾ ਵੀ ਹੈ, ਬਜਰੀ ਵੀ ਹੈ ਔਰ ਗਟਕਾ ਵੀ ਹੈ, ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਦੀ ਪੂਰੀ ਇੱਕ ਕਨਵਾਈ ਸੀ ਔਰ ਜਦੋਂ ਕਨਵਾਈ ਨੂੰ ਰੋਕਿਆ ਗਿਆ, ਜਿਹੜਾ ਫਰੰਟ ਤੇ ਟਰੱਕ ਸੀਗਾ ਉਸਨੇ ਇਮੀਡੀਏਟਲੀ ਜਿਹੜਾ ਮਟੀਰੀਅਲ ਸੀ ਉਹਨੂੰ ਜੈਕ ਲਗਾ ਕੇ ਅਨਲੋਡ ਕਰਕੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਟਰੱਕ ਭਜਾ ਕੇ ਲਿਜਾ ਟਿੱਪਰ ਭਜਾਇਆ ਜਾ ਰਿਹਾ ਸੀਗਾ, ਉਸ ਨੂੰ ਥੋੜੀ ਦੂਰੀ ਤੇ ਜਾ ਕੇ ਬਾਅਦ ਵਿੱਚ ਉਹਨੂੰ ਕਾਬੂ ਕਰ ਲਿਆ ਗਿਆ। ਬਾਕੀ ਰਹਿੰਦੇ ਟਰੱਕਾਂ ਦੀ ਜਦੋਂ ਜਾਂਚ ਪੜਤਾਲ ਕੀਤੀ ਗਈ ਤੇ ਇਹਨਾਂ ਦੇ ਪਾਸ ਜਿਹੜੇ ਬਿੱਲ ਸੀਗੇ, ਉਹਨਾਂ ਦੀ ਬਰੀਕੀ ਨਾਲ ਜਿਹੜੀ ਹੈਗੀ ਆ ਪੁਲਿਸ ਨੇ ਮਾਈਨਿੰਗ ਵਿਭਾਗ ਦੀ ਮਦਦ ਨਾਲ ਜਾਂਚ ਕੀਤੀ ਆ। ਇਹ ਪਾਇਆ ਗਿਆ ਕਿ ਜਿਹੜੇ ਇਹਨਾਂ ਪਾਸ ਬਿੱਲ ਆ, ਉਹ QR coded ਹੁੰਦੇ ਆ ਔਰ ਪੰਜਾਬ ਦੇ ਬਿੱਲ ਕੱਟੇ ਗਏ ਸੀਗੇ, ਜਿਹਦੇ ਤੇ ਪੰਜਾਬ ਸਰਕਾਰ ਨੂੰ ਮਾਲੀਆ ਵੀ ਜਾਂਦਾ, GST ਵੀ ਜਾਂਦਾ ਔਰ ਮਟੀਰੀਅਲ ਕੈਰੀ ਕਰਨ ਦੀ ਉਹ 'ਚ ਪਰਮਿਸ਼ਨ ਵੀ ਹੁੰਦੀ ਆ। ਜਦੋਂ QR code ਨੂੰ ਸਕੈਨ ਕੀਤਾ ਗਿਆ ਤੇ ਪਹਿਲੀ ਨਜ਼ਰੇ ਤੇ ਇਹ ਲੱਗਦਾ ਸੀ ਕਿ ਬਿੱਲ ਬਿਲਕੁਲ ਸਹੀ ਨੇ ਔਰ ਜੋ ਮਟੀਰੀਅਲ ਇਹਦੇ 'ਚ ਲੋਡਡ ਆ, ਉਹੀ ਮਟੀਰੀਅਲ ਦੇ ਬਿੱਲ ਨੇ। ਪਰ ਜਦੋਂ ਟੈਕਨੀਕਲੀ ਇਹਨੂੰ ਬਰੀਕੀ ਨਾਲ ਦੇਖਿਆ ਗਿਆ ਤੇ ਇਹ ਜਿਹੜੇ ਬਿੱਲ ਸੀਗੇ, ਇਹ ਫੈਬਰੀਕੇਟ ਕੀਤੇ ਹੋਏ ਬਿੱਲ ਸੀਗੇ, ਕਿਉਂਕਿ ਜਦੋਂ QR code scan ਕੀਤਾ ਜਾਂਦਾ, QR code scan ਕਰਨ ਤੋਂ ਬਾਅਦ ਇਹ ਪਤਾ ਲੱਗਦਾ ਕਿ ਇਹ ਪੰਜਾਬ ਗਵਰਨਮੈਂਟ ਦੀ ਮਾਈਨਿੰਗ ਜੀਓਲੋਜੀ ਸਾਈਟ ਤੇ ਜਾ ਰਿਹਾ ਜਾਂ ਇਹ ਕੋਈ ਹੋਰ ਸਾਈਟ ਆ, ਕਿਸੇ ਨੇ ਪ੍ਰਾਈਵੇਟ ਸਾਈਟ ਉੱਤੇ ਜਾ ਰਿਹਾ। ਤੇ ਜਦੋਂ ਇਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਪਤਾ ਲੱਗਿਆ ਕਿ ਜਦੋਂ ਬਿੱਲ ਖੁੱਲਦਾ ਸੀਗਾ ਸਕੈਨ ਕਰਨ ਤੋਂ ਬਾਅਦ, ਉਹ ਕਿਸੇ ਪ੍ਰਾਈਵੇਟ ਸਾਈਟ ਤੇ ਜਾ ਕੇ ਖੁੱਲ ਰਿਹਾ ਸੀਗਾ। ਸੋ ਟੈਕਨੀਕਲੀ ਇਹਨੂੰ ਅਸੀਂ ਪ੍ਰੂਵ ਕੀਤਾ ਕਿ ਇਹ ਜਿਹੜੇ ਆ ਫੇਕ ਤੇ ਜਾਅਲੀ ਬਿੱਲ ਤਿਆਰ ਕਰਕੇ ਜਿਹੜੀ ਹੈਗੀ ਆ ਰਾਅ ਮਟੀਰੀਅਲ, ਜਿਹੜਾ ਪ੍ਰੋਸੈਸਡ ਮਟੀਰੀਅਲ ਆ, ਇਹ J&K ਤੇ ਹਿਮਾਚਲ ਤੋਂ ਮੰਗਵਾ ਕੇ ਅੱਗੇ ਪੰਜਾਬ ਦੇ ਵਿੱਚ ਸਪਲਾਈ ਕੀਤਾ ਜਾਂਦਾ। ਇਹਦੇ ਵਿੱਚ ਜਿਹੜੇ ਅਸੀਂ ਚਾਰ ਦੋਸ਼ੀ ਮੁੱਖ ਤੌਰ ਤੇ ਗ੍ਰਿਫਤਾਰ ਕੀਤੇ, ਇੱਕ ਸਨਮ ਮਹਾਜਨ ਹੈ, ਉਸ ਦੇ ਬਾਕੀ ਤਿੰਨ ਸਾਥੀ ਨੇ। ਕੁੱਲ 6 ਦੋਸ਼ੀਆਂ ਨੂੰ ਅਸੀਂ ਜਿਹੜਾ ਇਹਦੇ 'ਚ ਨਾਮਜ਼ਦ ਕੀਤਾ ਹੈ। ਤੋ ਸਾਨੂੰ ਸੰਭਾਵਨਾ ਹੈ ਕਿ ਇਹਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਹ ਜਿਹੜਾ ਕੰਮ ਹੈ ਇਹ ਅੱਜ ਨਹੀਂ, ਇਹ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਜਿਹੜੀ ਆ ਕਾਰਵਾਈ ਇਹ ਚੱਲ ਰਹੀ ਆ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਜਿਹੀਆਂ ਜਿਹੜੀਆਂ ਕਾਰਵਾਈਆਂ ਜਿਸ ਨਾਲ ਪੰਜਾਬ ਸਰਕਾਰ ਨੂੰ ਨੁਕਸਾਨ ਹੁੰਦਾ ਹੈ, ਪੰਜਾਬ ਸਰਕਾਰ ਦੇ ਮਾਲੀਏ ਨੂੰ ਨੁਕਸਾਨ ਹੁੰਦਾ ਹੋਵੇ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਜਿਹੜੀ ਹੈਗੀ ਆ ਮਾਈਨਿੰਗ ਦੀ ਕਾਰਵਾਈਆਂ ਹੁੰਦੀਆਂ, ਉਹਨਾਂ ਨੂੰ ਕਿਤੇ ਵੀ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ। ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਅੱਗੇ ਚੱਲੇਗੀ, ਜਿਸ ਤਰ੍ਹਾਂ ਉਸ ਸਕੈਮ ਦੇ ਵਿੱਚ ਹੋਰ ਲੋਕ ਆਉਣਗੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਦੇ ਖੁਲਾਸੇ ਜਿਹੜੇ ਹੈਗੇ ਆ ਉਹ ਪੂਰੀ ਤਫਤੀਸ਼ ਤੋਂ ਬਾਅਦ ਕੀਤੇ ਜਾਣਗੇ। Thank you.